ਐਜੂਕੇਸ਼ਨ ਦੇ ਵੱਖਰੇ ਵੱਖਰੇ ਵਿਸ਼ਿਆਂ ਦੇ ਉੱਪਰ ਜਿੱਦਾਂ ਸਾਨੂੰ ਜਾਣਕਾਰੀ ਦਿੰਦੇ ਰਹਿੰਦੇ ਨੇ, ਉੱਥੇ ਹੀ ਅੱਜ ਇੱਕ ਅਹਿਮ ਵਿਸ਼ੇ ਦੇ ਉੱਪਰ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ, ਜਿੱਥੇ ਇੱਕ ਬੱਚੇ ਦੀ ਬੁਨਿਆਦ, ਜਦੋਂ ਬੱਚਾ ਪੜ੍ਹਾਈ ਲਿਖਾਈ ਕਰਕੇ ਆਪਣੇ college ਲਾਈਫ ਲੈ ਕੇ ਅੱਗੇ ਬੱਚਾ ਆਪਣੇ ਫਿਊਚਰ ਨੂੰ, ਆਪਣੇ ਰੁਜ਼ਗਾਰ ਲਈ ਅ, ਤਿਆਰ ਹੁੰਦਾ ਹੈ, ਤਾਂ ਕਿਤੇ ਨਾ ਕਿਤੇ ਜਿਹੜੀ ਹੈ ਚੀਜ਼ਾਂ ਨੇ ਕਈ, ਜਿੱਦਾਂ ਕੋਈ ਕਾਉਂਸਲਿੰਗ ਦੀ ਗੱਲ ਕਰਦੇ ਹਾਂ ਵੀ ਸਹੀ ਤਰ੍ਹਾਂ ਕਾਉਂਸਲਿੰਗ ਨਹੀਂ ਹੋ ਪਾਉਂਦੀ ਔਰ ਬੱਚਾ ਕੁਝ ਡਿਸੀਜਨ ਨਹੀਂ ਲੈ ਪਾਉਂਦਾ ਜਾਂ ਬੱਚੇ ਦੇ ਜਿਹੜੇ ਮਾਪੇ ਹੈ ਉਹ ਡਿਸੀਜਨ ਨਹੀਂ ਲੈ ਪਾਉਂਦੇ। ਔਰ ਅੱਜ ਦਾ ਵਿਸ਼ਾ ਜਿਹੜਾ ਸਾਡਾ ਹੈ, ਬੜਾ ਅੱਛਾ ਵਿਸ਼ਾ ਹੈ ਵੀ ਜਿਹੜੇ ਬੱਚੇ ਨੇ self employment ਕਿਉਂ ਨਹੀਂ ਹੋ ਪਾਉਂਦੇ, ਆਪਣਾ ਕਾਰੋਬਾਰ, ਆਪਣਾ ਕੰਮਕਾਰ ਕਿਉਂ ਨਹੀਂ ਕਰ ਪਾਉਂਦੇ। ਸੰਧੂ ਸਾਹਿਬ, ਅ, ਤੁਹਾਡਾ ਸਵਾਗਤ ਇੱਕ ਵਾਰੀ ਫਿਰ।
ਧੰਨਵਾਦ।
ਔਰ ਇਸ ਵਿਸ਼ੇ ਬਾਰੇ ਮੈਂ ਅੱਜ ਤੁਹਾਡੇ ਤੋਂ, ਸਾਡਾ ਸਵਾਲ ਵੀ ਇਹੀ ਹੈ ਜੀ ਅੱਜ ਦਾ ਕਿ ਜਿਹੜੇ ਬੱਚੇ ਨੇ ਸਾਡੇ ਪੜ੍ਹਾਈ ਲਿਖਾਈ ਕਰਕੇ ਜਿੱਦਾਂ ਆਪਣੇ ਪੈਰਾਂ ਤੇ ਖੜੇ ਹੁੰਦੇ ਨੇ, ਕਿਸੇ ਵੀ ਫੀਲਡ 'ਚ ਜਾਂਦੇ ਨੇ ਐਜੂਕੇਸ਼ਨ ਦੇ ਵਿੱਚ, ਤਾਂ ਅਕਸਰ ਉਹਨਾਂ ਦਾ ਇੱਕ ਟੀਚਾ ਹੁੰਦਾ ਵੀ ਜਾਂ ਤਾਂ ਉਹ ਰੁਜ਼ਗਾਰ ਦੀ ਉਹਨਾਂ ਨੂੰ ਉਡੀਕ ਹੁੰਦੀ ਹੈ ਵੀ ਉਹਨਾਂ ਨੂੰ ਕੋਈ ਰੁਜ਼ਗਾਰ ਮਿਲੇਗਾ, ਜਾਂ ਕੋਈ ਅ, ਉਹਨਾਂ ਨੂੰ ਲੱਗਦਾ ਵੀ ਸਾਡਾ ਬਾਹਰ ਜਾ ਕੇ ਇੱਕ ਭਵਿੱਖ ਬਣ ਸਕਦਾ ਹੈ। ਪਰ ਜਿਹੜਾ self employment ਇੱਕ ਜਿਹੜਾ ਵਿਸ਼ਾ ਹੈ, ਬੜਾ ਅੱਛਾ ਵਿਸ਼ਾ ਹੈ, ਉਹਦੇ ਬਾਰੇ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਦੇਖੋ ਕੋਹਲੀ ਸਾਹਿਬ, ਜਿਹੜੇ ਬੱਚੇ ਵੀ ਪੜ੍ਹਾਈ ਅੱਗੇ ਆਪਣੀ ਸ਼ੁਰੂ ਕਰਦੇ ਆ, ਤਾਂ ਜਦੋਂ ਵੀ ਉਹ ਆਪਣੇ ਸਕੂਲ ਦੀ ਐਜੂਕੇਸ਼ਨ ਮੁਕੰਮਲ ਕਰਕੇ ਅੱਗੇ ਜਾਂਦੇ ਆ, ਤਾਂ ਆਮ ਤੌਰ ਤੇ ਉਹਨਾਂ ਦੇ ਸਾਹਮਣੇ ਦੋ ਹੀ ਟੀਚੇ ਹੁੰਦੇ ਆ।
ਹੂੰ ਜੀ
ਜਿਹੜੇ ਬਿਜ਼ਨਸ ਫੈਮਿਲੀ ਦੇ ਵਿੱਚੋਂ ਬੱਚੇ ਆਉਂਦੇ ਆ, ਜਿਹੜੇ ਜਿਨ੍ਹਾਂ ਦੀ ਪਰਸੈਂਟੇਜ ਜਾਂ ਪ੍ਰਤੀਸ਼ਤ ਬਹੁਤ ਘੱਟ ਹੁੰਦੀ ਹੈ, ਉਹਨਾਂ ਦਾ ਬਹੁਤ ਵਾਰੀ ਟੀਚਾ ਇਹ ਹੁੰਦਾ ਹੈ ਕਿ ਉਹਨਾਂ ਨੇ ਪੜ੍ਹਾਈ ਲਿਖਾਈ ਉਸੇ ਵਿਸ਼ੇ ਦੇ ਵਿੱਚ ਕਰਨੀ ਹੈ ਤਾਂ ਕਿ ਉਹ ਆਪਣੇ ਬਿਜ਼ਨਸ ਨੂੰ ਦੇਖ ਸਕਣ, ਸਾਂਭ ਸਕਣ।
ਹੂੰ ਬਿਲਕੁਲ।
ਪਰ ਆਮ ਕਰਕੇ ਜੇ ਆਪਾਂ ਕਹੀਏ ਕਿ ਨੱਬੇ ਤੋਂ ਪਚਾਨਵੇਂ ਪਰਸੈਂਟ ਬੱਚੇ ਉਹ ਹੁੰਦੇ ਆ ਜਿਨ੍ਹਾਂ ਦੇ ਪਰਿਵਾਰ ਪਹਿਲਾਂ ਕਿਸੇ ਬਿਜ਼ਨਸ ਦੇ ਵਿੱਚ ਨਹੀਂ ਹੁੰਦੇ, ਤੇ ਉਹਨਾਂ ਦਾ ਟੀਚਾ ਇਹ ਹੁੰਦਾ ਕਿ ਅਸੀਂ ਪੜ੍ਹ ਕੇ ਕਿਸੇ ਨਾ ਕਿਸੇ ਵਿਸ਼ੇਸ਼ ਖਿੱਤੇ ਵਿੱਚ ਸਰਕਾਰੀ, ਗੈਰ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਹਾਸਲ ਕਰੀਏ ਜਾਂ ਅਸੀਂ ਕੰਪੀਟੀਸ਼ਨ ਦੇ ਵਿੱਚ ਜਾਈਏ।
ਹੂੰ। ਹੂੰ। ਹੂੰ।
ਉਹ ਸੋਚਦੇ ਆ ਕਿ ਅਸੀਂ ਇਸ ਤਰੀਕੇ ਨਾਲ ਆਪਣੇ ਆਪ ਨੂੰ ਸੈਟਲ ਕਰੀਏ।
ਹੂੰ।
ਮੈਨੂੰ ਇਹ ਲੱਗਦਾ ਕਿ ਇਸ ਪਾਸੇ ਸਾਡੀ ਪੜ੍ਹਾਈ ਦੇ ਵਿੱਚ ਹਲੇ ਤੱਕ ਬਹੁਤਾ ਕੁਝ ਉਸ ਤਰੀਕੇ ਨਾਲ ਸਿਲੇਬਸਾਂ ਦਾ ਹਿੱਸਾ ਨਹੀਂ ਬਣਾਇਆ ਗਿਆ।
ਹੂੰ।
ਸਾਡੀ ਜਿਹੜੀ ਪੜ੍ਹਾਈ ਹੈ, ਉਹਦੇ ਵਿੱਚ ਇਹੀ ਦੱਸਿਆ ਜਾਂਦਾ ਹੈ ਕਿ ਤੁਸੀਂ ਗ੍ਰੈਜੂਏਸ਼ਨ ਕਰਕੇ ਕਿਹੜੇ-ਕਿਹੜੇ ਨੌਕਰੀ ਲਈ ਐਲੀਜੀਬਲ ਹੋਵੋਗੇ, ਬੀਐਡ ਕਰਕੇ ਤੁਸੀਂ ਟੀਚਰ ਬਣਨ ਲਈ ਐਲੀਜੀਬਲ ਹੋਵੋਗੇ, ਐਮਏ ਕਰਕੇ ਤੁਸੀਂ ਜੇ ਨੈਟ ਪਾਸ ਕਰਦੇ ਹੋ ਤਾਂ college ਲੈਕਚਰਰ ਬਣ ਜਾਓਗੇ, ਪੀਐਚਡੀ ਕਰਨ ਲੱਗ ਜਾਂਦੇ ਹੋ ਤਾਂ ਯੂਨੀਵਰਸਿਟੀ ਲੈਕਚਰਰ ਬਣ ਜਾਓਗੇ।
ਹੂੰ। ਹੂੰ।
ਜੇ ਤੁਸੀਂ ਤੁਹਾਡਾ ਪਰਿਵਾਰ ਦੇ ਵਿੱਚੋਂ ਕੋਈ ਵਕੀਲ ਨਹੀਂ ਜਾਂ ਡਾਕਟਰ ਨਹੀਂ, ਤਾਂ ਉੱਥੇ ਵੀ ਜੇ ਡਾਕਟਰ ਜਾਂ ਵਕੀਲ ਕੋਈ ਬੱਚਾ ਬਣਨਾ ਚਾਹੁੰਦਾ, ਉਹਦੇ ਵਿੱਚ ਵੀ ਇਹੀ ਦੇਖਿਆ ਜਾਂਦਾ ਹੈ ਕਿ ਤੁਹਾਨੂੰ ਕਿਤੇ ਨਾ ਕਿਤੇ ਨੌਕਰੀ ਮਿਲੂਗੀ।
ਹੂੰ।
ਪਰ ਨਾਲ ਹੀ ਨਾਲ ਮੈਨੂੰ ਇਹ ਲੱਗਦਾ ਹੈ ਕਿ ਇਹ ਵੀ ਆਪਣੇ ਆਪ 'ਚ ਮਹੱਤਵਪੂਰਨ ਹੈ, ਪਰ ਇਹਦੇ ਨਾਲੋਂ ਵੀ ਵੱਧ ਜਿਹੜੀ ਮਹੱਤਵਪੂਰਨ ਗੱਲ ਇਹ ਹੈ ਕਿ ਜਦੋਂ ਕੋਈ ਬੱਚਾ degree ਪੂਰੀ ਕਰਕੇ ਨਿਕਲਦਾ ਹੈ ਤਾਂ ਉਹ ਆਪਣੀ degree ਲੈ ਕੇ EMPLOYMENT ਲੱਭਣ ਦੀ ਲਾਈਨ 'ਚ ਲੱਗ ਜਾਂਦਾ ਹੈ।
ਹੂੰ।
ਅਸੀਂ ਸਾਰੇ ਜਾਣਦੇ ਹਾਂ ਕਿ ਦਿਨ ਬ ਦਿਨ ਜਿਵੇਂ ਐਕਸਪੈਂਸ਼ਨ ਹੋ ਰਹੀ ਹੈ ਐਜੂਕੇਸ਼ਨ ਦੀ, ਇੰਸਟੀਟਿਊਸ਼ਨ ਵੱਧ ਰਹੇ ਹੈ, ਉਸੇ ਤਰੀਕੇ ਨਾਲ ਪਾਸ ਕਰਨ ਵਾਲੇ ਬੱਚਿਆਂ ਦੀ ਗਿਣਤੀ ਵੀ ਵੱਧ ਰਹੀ ਹੈ।
ਬਿਲਕੁਲ ਜੀ।
ਸਰਕਾਰੀ ਨੌਕਰੀਆਂ ਪਹਿਲਾਂ ਜਿੰਨੀਆਂ ਜਾਂ ਆਪਾਂ ਕਹੀਏ ਕਿ ਪਹਿਲਾਂ ਤੋਂ ਘੱਟ ਹੋ ਰਹੀਆਂ, ਉਹਦਾ ਕਾਰਨ ਇਹ ਹੈ ਕਿ ਅੱਜ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਯੁੱਗ ਹੈ।
ਹੂੰ
ਬਹੁਤ ਸਾਰੇ ਬੰਦਿਆਂ ਦਾ ਕੰਮ ਹੈ ਜਿਹੜਾ ਉਹ ਥੋੜੇ ਬੰਦੇ ਕਰਨ ਲੱਗ ਗਏ, ਕੰਪਿਊਟਰਾਈਜੇਸ਼ਨ ਹੋ ਗਈ, ਜਿਹੜੇ ਫਿਜ਼ੀਕਲ ਵਰਕ ਸੀ ਉਹਨਾਂ 'ਚ ਵੀ ਮਕੈਨੀਕਲ ਚੀਜ਼ਾਂ ਆ ਗਈਆਂ। ਇਹਦੇ ਨਾਲ ਜਿੱਥੇ ਰੁਜ਼ਗਾਰ ਦੇ ਮੌਕੇ ਘਟ ਰਹੇ ਹੈ, ਉਹਦੇ ਨਾਲ ਨਾਲ ਹੀ ਬੱਚਿਆਂ ਵਾਸਤੇ ਨੌਕਰੀ ਦਾ ਸਬੱਬ ਵੀ ਘਟ ਰਿਹਾ।
ਹੂੰ
ਤੁਸੀਂ ਦੇਖਿਆ ਹੋਣਾ ਕਿ ਲੰਬੇ ਸਮੇਂ ਤੋਂ ਸਰਕਾਰੀ ਕਾਲਜਾਂ ਦੀਆਂ ਪੋਸਟਾਂ ਖਾਲੀ ਹੈ, ਉੱਥੇ ਬੱਚੇ ਰੱਖੇ ਵੀ ਨਹੀਂ ਗਏ ਕਿਉਂਕਿ ਸਰਕਾਰਾਂ ਵੀ ਥੋੜਾ ਜਿਹਾ ਅਵੇਸਲਾਪਨ ਦਿਖਾ ਰਹੀਆਂ।
ਹੂੰ ਹੂੰ
ਮੈਨੂੰ ਲੱਗਦਾ ਇਸ ਸਿਚੁਏਸ਼ਨ ਦੇ ਵਿੱਚ ਸਾਨੂੰ ਬੱਚਿਆਂ ਨੂੰ ਸ਼ੁਰੂ ਤੋਂ ਇਸ ਗੱਲ ਦੀ ਜਾਣਕਾਰੀ ਦੇਣੀ ਚਾਹੀਦੀ ਹੈ ਕਿ ਹੋ ਸਕਦਾ ਤੁਹਾਨੂੰ ਨੌਕਰੀ ਨਾ ਮਿਲੇ, ਜੇ ਨੌਕਰੀ ਨਹੀਂ ਮਿਲਦੀ ਤਾਂ ਉਹ ਸੈਲਫ ਇੰਪਲੋਇਡ ਕਿਵੇਂ ਹੋਣ, ਆਪਣੇ ਪੈਰਾਂ ਤੇ ਕਿਵੇਂ ਖੜੇ ਹੋਣ।
ਹੂੰ ਹੂੰ
ਇਸ ਚੀਜ਼ ਦਾ ਸਾਡੇ ਸਿਲੇਬਸ ਦੇ ਵਿੱਚ ਕਿਤੇ ਵੀ ਅੰਗ ਨਹੀਂ ਬਣਾਇਆ ਜਾਂਦਾ ਇਸ ਚੀਜ਼ ਨੂੰ।
ਹੂੰ
ਅਸੀਂ ਜੇ ਮੈਡੀਕਲ ਦੇ ਵਿੱਚ, ਨਾਨ ਮੈਡੀਕਲ ਦੇ ਵਿੱਚ, ਆਰਟਸ ਜਾਂ ਕਾਮਰਸ ਦੇ ਵਿੱਚ ਆਪਣੀ degree ਕਰਦੇ ਆਂ, ਤਾਂ ਕਿਸੇ ਬੀਏ ਵਾਲੇ ਵਿਦਿਆਰਥੀ ਨੂੰ ਤੁਸੀਂ ਪੁੱਛੋ ਕਿ ਜੇਕਰ ਤੁਹਾਨੂੰ ਨੌਕਰੀ ਨਾ ਮਿਲੀ ਤੁਸੀਂ ਕੀ ਕਰ ਸਕਦੇ ਹੋ, ਤੁਹਾਨੂੰ ਬਹੁਤ ਘੱਟ ਵਿਦਿਆਰਥੀ ਐਸੇ ਮਿਲਣਗੇ ਜਿਹੜੇ ਕਹਿਣਗੇ ਕਿ ਅਸੀਂ ਆਰਟ ਦੇ ਫੀਲਡ ਦੇ ਵਿੱਚ, ਪੇਂਟਿੰਗ ਦੇ ਫੀਲਡ ਦੇ ਵਿੱਚ ਜਾ ਸਕਦੇ ਹਾਂ, ਅਸੀਂ ਜਰਨਲਿਸਟ ਬਣ ਸਕਦੇ ਹਾਂ, ਐਂਕਰ ਬਣ ਸਕਦੇ ਹਾਂ, ਜਾਂ ਅਸੀਂ ਪਬਲਿਕ ਸਪੀਕਰ ਬਣ ਸਕਦੇ ਹਾਂ, ਕਿਸੇ ਮੀਡੀਆ ਹਾਊਸ ਦੇ ਵਿੱਚ ਅਸੀਂ ਜਾ ਕੇ ਉਹਨਾਂ ਦੇ ਰਾਈਟਰ ਬਣ ਸਕਦੇ ਹਾਂ।
ਹੂੰ ਹੂੰ ਹੂੰ
ਮੈਨੂੰ ਇਹ ਲੱਗਦਾ ਕਿ ਜਿਹੜੇ ਇਦਾਂ ਦੇ ਨਵੇਂ ਕੈਰੀਅਰ ਹੈ ਉਹ ਐਕਸਪਲੋਰ ਕਰਨ ਦੀ ਲੋੜ ਹੈ ਤੇ ਉਹ ਭਵਿੱਖ ਦੇ ਕੈਰੀਅਰ ਵੀ ਹੈ ਤੇ ਨਵੇਂ ਕੈਰੀਅਰ ਵੀ ਕਹੇ ਜਾ ਸਕਦੇ ਆ, ਤਾਂ ਕਿ ਬੱਚੇ ਫਰਸਟ੍ਰੇਟ ਨਾ ਹੋਣ।
ਹੂੰ ਹੂੰ ਸੰਧੂ ਸਾਹਿਬ, ਜਿੱਥੇ ਤੁਸੀਂ ਫਰਸਟ੍ਰੇਸ਼ਨ ਦੀ ਗੱਲ ਵੀ ਹੈ, ਚਲੋ ਇੱਕ ਚੀਜ਼ਾਂ ਇੱਕ ਚੀਜ਼ ਲਿਮਿਟ ਹੁੰਦੀ ਹੈ ਵੀ ਜਦੋਂ ਅਸੀਂ ਡਿਗਰੀਆਂ ਹਾਸਲ ਕਰਦੇ ਹਾਂ ਜਾਂ ਪੜ੍ਹਾਈ ਕਰਦੇ ਹਾਂ ਤਾਂ ਇਹ ਚੀਜ਼ਾਂ ਵੀ ਆਮ ਦੇਖਣ ਨੂੰ ਮਿਲਦੀਆਂ।
ਜੀ ਜੀ
ਪਰ ਜਿੱਦਾਂ ਤੁਸੀਂ ਸਰਕਾਰਾਂ ਦੀ ਗੱਲ ਕੀਤੀ ਜੀ, ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹਾਂਗਾ ਵੀ ਜਿੱਥੇ ਅਸੀਂ ਗੱਲ ਕਰੀਏ ਸਮਾਲ ਸਕੇਲ ਇੰਡਸਟਰੀਆਂ ਜਿਹੜੀਆਂ ਸਰਕਾਰ ਵੱਲੋਂ ਪਹਿਲਾਂ ਬੜੀ ਪਹਿਲ ਕੀਤੀ ਗਈ ਸੀਗੀ ਵੀ ਬੱਚਿਆਂ ਦੇ ਲਈ, ਵੀ ਜਿਹੜੇ ਸਕਿੱਲ ਪਰਸਨ ਬੱਚੇ ਨੇ ਉਹਨਾਂ ਨੂੰ ਇੱਕ ਆਪਣਾ ਹੀ ਜਿਹੜਾ ਰੁਜ਼ਗਾਰ ਉਹ ਆਪਣਾ ਸ਼ੁਰੂ ਕਰ ਸਕਦੇ ਨੇ, ਜਿਹਦੇ 'ਚ ਸਰਕਾਰਾਂ ਨੇ ਇੱਕ ਡਿਪਾਰਟਮੈਂਟ ਬਣਾਇਆ ਹੋਇਆ ਵੀ ਜਿਹਦੇ 'ਚ ਉਹਨਾਂ ਨੂੰ ਇੱਕ ਅੱਛੀ ਸਬਸਿਡੀ ਲੋਨ ਵੀ ਮੁਹੱਈਆ ਕਰਵਾਇਆ ਜਾਂਦਾ, ਜਿਹੜਾ ਬਹੁਤ ਘੱਟ ਵਿਆਜ ਦੇ ਉੱਪਰ ਜਾਂ ਬਿਨਾਂ ਵਿਆਜ ਤੋਂ ਲੋਨ ਵੀ ਚੁਕਾਉਣਾ ਹੁੰਦਾ।
ਜੀ।
ਸੋ ਇਸ ਤਰ੍ਹਾਂ ਦੇ ਬੜੇ ਉਪਰਾਲੇ ਕੀਤੇ ਗਏ, ਪਰ ਉਹ ਚੀਜ਼ਾਂ ਜਿਹੜੀਆਂ ਹੁਣ ਖਤਮ ਹੁੰਦੀਆਂ ਹੀ ਨਜ਼ਰ ਆ ਰਹੀਆਂ ਨੇ, ਵੀ ਉਹ ਵੀ ਕਿਤੇ ਨਾ ਕਿਤੇ ਕਾਰਨ ਬਣਦਾ ਵੀ ਬੱਚੇ ਦਾ ਰੁਝਾਨ ਘਟ ਰਿਹਾ ਜੀ।
ਦੇਖੋ, ਜਿਹੜਾ ਸਾਡੇ ਇੱਕ ਆਮ ਤੌਰ ਤੇ ਇਹ ਰਿਹਾ ਕਿ ਜੋ ਸਰਕਾਰ ਵੱਲੋਂ ਬਹੁਤ ਸਾਰੇ ਮਹਿਕਮੇ ਸ਼ੁਰੂ ਕੀਤੇ ਗਏ, ਜਿਵੇਂ ਫਾਰ ਐਗਜ਼ਾਮਪਲ ਫੂਡ ਪ੍ਰੀਜ਼ਰਵੇਸ਼ਨ ਦਾ ਮਹਿਕਮਾ ਸ਼ੁਰੂ ਕੀਤਾ ਗਿਆ, ਇਸੇ ਤਰੀਕੇ ਨਾਲ ਇੰਡਸਟਰੀਅਲ ਜ਼ੋਨ ਬਣਾਏ ਗਏ, ਫੋਕਲ ਪੁਆਇੰਟ ਬਣਾਏ ਗਏ, ਬਹੁਤ ਸਾਰੇ ਥਾਵਾਂ ਤੇ ਸਾਡੇ ਇੰਡਸਟਰੀਅਲ ਇੰਸਟੀਚਿਊਟ ਵੀ ਬਣਾਏ ਗਏ।
ਹੂੰ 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 ਜੀ।
ਤਾਂ ਅਸੀਂ ਆਮ ਤੌਰ ਤੇ ਦੇਖਦੇ ਹਾਂ ਕਿ ਬਹੁਤ ਸਾਰੇ ਸਾਡੇ ਇੰਡਸਟਰੀਅਲ ਟਾਊਨਸ਼ਿਪ ਫੇਲ ਹੋ ਗਏ, ਜਾਂ ਅਸੀਂ ਇਹ ਕਹੀਏ ਕਿ ਪਤਾ ਨਹੀਂ ਕੀ ਇਹੋ ਜਿਹਾ ਪਾਲਿਸੀ ਦੇ ਪੱਧਰ ਤੇ ਵਾਪਰਿਆ ਕਿ ਜਿਹੜੇ ਸਾਡੇ ਗਰੋ ਕਰ ਰਹੇ ਇੰਡਸਟਰੀਅਲ ਟਾਊਨ ਸੀ, ਜਿਨ੍ਹਾਂ ਦੇ ਵਿੱਚ ਭਾਵੇਂ ਮੈਂ ਅੰਮ੍ਰਿਤਸਰ, ਲੁਧਿਆਣਾ, ਜਲੰਧਰ ਦੀ ਗੱਲ ਕਰਾਂ, ਭਾਵੇਂ ਵੱਡੀਆਂ ਚੀਜ਼ਾਂ ਬਣਾਉਣ ਵਾਲੀ ਲੋਹੇ ਦੀਆਂ ਫੈਕਟਰੀਆਂ ਜਿੱਥੇ ਬਹੁਤ ਜ਼ਿਆਦਾ ਮਾਤਰਾ 'ਚ ਚੱਲਦੀਆਂ ਸੀ, ਮੰਡੀ ਗੋਬਿੰਦਗੜ੍ਹ ਦੀ ਗੱਲ ਕਰੀਏ, ਸਾਈਕਲ ਇੰਡਸਟਰੀ ਦੀ ਗੱਲ ਕਰੀਏ, ਉਹ ਸਾਰੀ ਦੀ ਸਾਰੀ ਇੰਡਸਟਰੀ ਜਾਂ ਤਾਂ ਬਾਹਰ ਚਲੀ ਗਈ ਜਾਂ ਹੌਜਰੀ ਦੀ ਇੰਡਸਟਰੀ, ਸਾਈਕਲ ਦੀ ਇੰਡਸਟਰੀ, ਛੋਟੇ ਕਲਪੁਰਜਿਆਂ ਦੀ ਇੰਡਸਟਰੀ ਪੰਜਾਬ ਦੇ ਵਿੱਚੋਂ ਉਹ ਅੱਗੇ ਵਧਣ ਦੀ ਬਜਾਏ ਲਗਾਤਾਰ ਪਿੱਛੇ ਨੂੰ ਜਾ ਰਹੀ ਹੈ।
ਹੂੰ ਹੂੰ ਹਾਂ ਬਿਲਕੁਲ ਜੀ, ਬਿਲਕੁਲ। ਸੈਕਿੰਡ। ਹੂੰ ਹੂੰ
ਮੈਨੂੰ ਇਹ ਲੱਗਦਾ ਹੈ ਕਿ ਸਾਡੇ ਜਾਂ ਤਾਂ ਸੁਖਾਵਾਂ ਮਾਹੌਲ ਨਹੀਂ ਰਿਹਾ, ਜਾਂ ਅਸੀਂ ਆਪਣੀ ਮੰਡੀ ਨੂੰ ਪਹਿਚਾਣ ਨਹੀਂ ਸਕੇ ਕਿ ਸਾਡੀ ਮੰਡੀ ਦੇ ਵਿੱਚ ਕਿਹੜੀਆਂ ਚੀਜ਼ਾਂ ਦੀ ਲੋੜ ਹੈ।
ਹੂੰ ਹੂੰ
ਜਿਹੜੀ ਪ੍ਰਮੁੱਖ ਤੌਰ ਤੇ ਸਾਨੂੰ ਲੋੜ ਹੈ ਕਿ ਅਸੀਂ ਆਪਣੇ ਖਿੱਤੇ ਦੇ ਸਾਧਨਾਂ ਦੀ ਪਹਿਚਾਣ ਕਰੀਏ ਕਿ ਸਾਡੇ ਖਿੱਤੇ ਦੇ ਵਿੱਚ ਖੇਤੀ ਹੁੰਦੀ ਹੈ, ਦੁੱਧ ਦਾ ਉਤਪਾਦਨ ਹੁੰਦਾ ਹੈ, ਮੀਟ ਦਾ ਉਤਪਾਦਨ ਹੁੰਦਾ ਹੈ।
ਹੂੰ ਹੂੰ
ਇਹਨਾਂ ਚੀਜ਼ਾਂ ਦੀ ਅਸੀਂ ਮੰਡੀ ਦੀ ਪਹਿਚਾਣ ਕਰੀਏ ਕਿ ਇਹਨਾਂ ਦੀ ਮੰਡੀ ਕਿੱਥੇ ਹੈ, ਉਹਨੂੰ ਇੰਟਰਨੈਸ਼ਨਲ ਲੈਵਲ ਤੇ ਪੈਕ ਕਿਵੇਂ ਕਰਨਾ ਹੈ, ਉਹਨਾਂ ਨੂੰ ਮਾਰਕੀਟੇਬਲ ਕਿਵੇਂ ਬਣਾਉਣਾ ਹੈ, ਇਹਦੀ ਪਹਿਚਾਣ ਕਰੀਏ ਤੇ ਸਾਡੀ ਸਿੱਖਿਆ ਦੇ ਵਿੱਚ ਇਹਨਾਂ ਸਾਰੀਆਂ ਚੀਜ਼ਾਂ ਨੂੰ ਸ਼ਾਮਲ ਕਰੀਏ।
ਹੂੰ ਬਿਲਕੁਲ।
ਅਸੀਂ ਵਿਦਿਆਰਥੀਆਂ ਨੂੰ ਇਹ ਦੱਸੀਏ ਕਿ ਜੇ ਤੁਹਾਨੂੰ job ਨਹੀਂ ਮਿਲਦੀ ਤਾਂ ਸੈਲਫ ਇੰਪਲਾਇਡ ਹੋਣ ਲਈ ਤੁਹਾਨੂੰ ਇਸ ਇਸ ਪਾਸੇ ਵੱਲ ਧਿਆਨ ਦੇਣਾ ਚਾਹੀਦਾ ਹੈ।
ਹੂੰ
ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਵੋਕੇਸ਼ਨਲ ਕੁਆਲੀਫਿਕੇਸ਼ਨ ਦੇ ਬੀਏ ਪੱਧਰ ਤੇ ਜਾਂ ਆਈਟੀਆਈ ਦੇ ਵਿੱਚ ਕੋਰਸ ਕਰਾਏ ਜਾਂਦੇ ਹੈ, ਪਰ ਉਹਨਾਂ ਦੀ ਜਿਹੜੀ ਵੈਲਿਊ ਹੈ ਬਹੁਤ ਵਾਰੀ ਉਹ ਔਰਨਾਮੈਂਟਲ ਪੱਧਰ ਤੇ ਰਹਿੰਦੀ ਹੈ।
ਹੂੰ
ਜਿਹੜੀ ਇੰਡਸਟਰੀ ਪੰਜਾਬ ਦੇ ਵਿੱਚ ਗਰੋ ਕਰੀ ਹੈ, ਉਹਨਾਂ ਦੇ ਵਿੱਚੋਂ ਜੇ ਆਪਾਂ ਦੇਖੀਏ ਤਾਂ ਬਹੁਤੀ ਯੋਗਤਾ ਜਾਤੀ ਕਰਕੇ ਜ਼ਿਆਦੇ ਹੈ, ਐਜੂਕੇਸ਼ਨ ਕਰਕੇ ਘੱਟ ਹੈ।
ਹੂੰ
ਜਿਹੜੀ ਸਾਡੀ ਰਾਮਗੜੀਆ ਬਰਾਦਰੀ ਹੈ, ਉਹਨਾਂ ਦੇ ਵਿੱਚੋਂ ਬਹੁਤ ਸਾਰਿਆਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਕੰਬਾਈਨ ਤੋਂ ਲੈ ਕੇ ਟਰੈਕਟਰ ਇੰਡਸਟਰੀ ਤੱਕ ਖੇਤੀ ਦੇ ਵੱਡੇ ਸੰਦ ਉਹ ਬਣਾਉਣ ਦੇ ਵਿੱਚ ਮਤਲਬ ਮੁਹਾਰਤ ਹਾਸਲ ਕੀਤੀ ਹੈ।
ਹੂੰ
ਪਰ ਸਾਨੂੰ ਇਸ ਕਿਸਮ ਦੀਆਂ ਗੱਲਾਂ ਬਹੁਤ ਘੱਟ ਮਿਲਦੀਆਂ ਕਿ ਸਾਡੀ ਕਿਸੇ ਪਾਰਟਿਕੂਲਰ ਇੰਸਟੀਚਿਊਸ਼ਨ ਦੀ ਟੈਕਨੋਲੋਜੀ ਦੇ ਨਾਲ ਸਾਡੇ ਖੇਤੀ ਦੇ ਸੰਦ ਬਣੇ ਹੋਣ, ਸਾਡੀ ਕੋਈ ਹੋਰ ਟੈਕਨੋਲੋਜੀ ਨਵੀਂ ਆਈ ਹੋਵੇ। ਅਸੀਂ ਹਲੇ ਵੀ ਉਹ ਟ੍ਰੈਡੀਸ਼ਨਲ ਜਿਹੜਾ ਸਿਸਟਮ ਹੈ ਉਸੇ ਨਾਲ ਹੀ ਆਪਣੇ ਕੰਮ ਕਰ ਰਹੇ ਹਾਂ। ਇਸ ਕਰਕੇ ਮੈਨੂੰ ਇਹ ਲੱਗਦਾ ਕਿ ਕਿਤੇ ਨਾ ਕਿਤੇ ਸਾਡੀ ਜਿਹੜੀ ਐਜੂਕੇਸ਼ਨ ਹੈ ਇਸ ਨੂੰ ਅਪਲਾਈਡ ਬਣਾਉਣ ਦੀ ਹੋਰ ਜ਼ਿਆਦਾ ਲੋੜ ਹੈ। ਜਿਹੜੀ ਅਪਲਾਈਡ ਵੀ ਬਣਾਈ ਹੈ, ਅੱਜ ਕੱਲ ਇੱਕ ਨਵਾਂ ਟ੍ਰੈਂਡ ਬਣ ਗਿਆ ਕਿ ਬਹੁਤ ਸਾਰੇ ਵਿਦਿਆਰਥੀ ਨਾਨ ਅਟੈਂਡਿੰਗ ਐਜੂਕੇਸ਼ਨ ਦੇ ਵਿੱਚ ਜਾਣਾ ਚਾਹੁੰਦੇ ਹੈ ਜਾਂ ਜਾ ਰਹੇ ਹੈ।
ਹੂੰ ਹੂੰ ਕੋਰਸਪੋਂਡੈਂਸ
ਜੇ ਕੋਰਸਪੋਂਡੈਂਸ ਅਲੱਗ ਚੀਜ਼ ਹੈ, ਨਾਨ ਅਟੈਂਡਿੰਗ ਦਾ ਮਤਲਬ ਹੈ ਕਿ ਰੈਗੂਲਰ ਕੋਰਸ ਜੁਆਇਨ ਕੀਤਾ ਜਾਣਾ ਨਹੀਂ ਹੈ।
ਜਾਣਾ ਨਹੀਂ।
ਬੱਚਿਆਂ ਦੇ ਵਿੱਚ ਸਕਿੱਲ ਦੀ ਕਮੀ ਹੈ। ਅੱਜ ਹਾਲਾਤ ਇਹ ਬਣੇ ਹੋਏ ਹੈ, ਜੇ ਕੋਈ ਵਿਅਕਤੀ ਇਹ ਕਹਿੰਦਾ ਕਿ ਮੈਨੂੰ ਕੋਈ ਇੰਪਲਾਈ ਕਰਨ ਲਈ ਮਤਲਬ ਤੁਹਾਨੂੰ ਕੋਈ ਐਡੀਟਰ ਚਾਹੀਦਾ, ਤੁਹਾਨੂੰ ਕੋਈ ਐਂਕਰ ਚਾਹੀਦਾ, ਜੇ ਮੈਂ ਮੀਡੀਆ ਦੀ ਗੱਲ ਕਰਾਂ ਤੁਹਾਨੂੰ ਕੈਮਰਾਮੈਨ ਚਾਹੀਦਾ, ਤਾਂ ਤੁਹਾਨੂੰ ਰੈਡੀਲੀ ਮਾਰਕੀਟ ਦੇ ਵਿੱਚ ਅਵੇਲੇਬਲ ਨਹੀਂ ਹੁੰਦਾ। ਤਾਂ ਇਸੇ ਕਰਕੇ ਅਸੀਂ ਕਹਿੰਦੇ ਆ ਕਿ ਇੱਕ ਪਾਸੇ ਅਸੀਂ ਕਹਿੰਦੇ ਆ ਕਿ ਮਾਰਕੀਟ ਦੇ ਵਿੱਚ ਅਨਇੰਪਲੋਇਮੈਂਟ ਬਹੁਤ ਜ਼ਿਆਦਾ ਹੈ, ਦੂਸਰੇ ਪਾਸੇ ਅਸੀਂ ਇਹ ਵੀ ਦੇਖਦੇ ਹਾਂ ਕਿ ਸਾਨੂੰ ਸਕਿੱਲਫੁਲ ਪਰਸਨ ਹੈ ਜਿਹੜੇ ਉਹ ਵੀ ਨਹੀਂ ਮਿਲ ਰਹੇ।
ਹੂੰ ਹੂੰ ਹੂੰ
ਇਸ ਕਰਕੇ ਇਸ ਕਮੀ ਜਾਂ ਇਸ ਗੈਪ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ। ਜਦੋਂ ਵੀ ਅਸੀਂ ਕਿਸੇ ਕੋਰਸ ਦੀ ਚੋਣ ਚੋਣ ਕਰੀਏ, ਕਿਸੇ ਕੋਰਸ ਦੀ ਪੜ੍ਹਾਈ ਵੱਲ ਜਾਈਏ, ਤਾਂ ਸਾਨੂੰ ਸਭ ਤੋਂ ਪਹਿਲਾਂ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਕੀ ਇਹਦੇ ਨਾਲ ਮੈਨੂੰ ਮੇਰੇ ਖਿੱਤੇ ਦੇ ਵਿੱਚ, ਮੇਰੇ ਖਿੱਤੇ ਦੇ ਆਲੇ ਦੁਆਲੇ, ਮੇਰੇ ਖਿੱਤੇ ਤੋਂ ਬਾਹਰ ਕੋਈ ਇੰਪਲੋਇਮੈਂਟ ਮਿਲ ਸਕਦੀ ਹੈ ਜਾਂ ਉਹਦੇ ਕੋਈ ਚਾਂਸ ਨਹੀਂ। ਇਸ ਕਰਕੇ ਉਹ ਪੜ੍ਹਾਈ ਦੇ ਵਿੱਚ ਇਹ ਸਿਲੇਬਸ ਦਾ ਹਿੱਸਾ ਵੀ ਬਣਾਉਣਾ ਚਾਹੀਦਾ ਤਾਂ ਕਿ ਸਾਡੀ ਐਜੂਕੇਸ਼ਨ ਵਿਹਾਰਕ ਹੋਵੇ।
ਹੂੰ ਹਾਂਜੀ ਸੰਤ ਸਾਹਿਬ, ਜਿਸ ਤਰ੍ਹਾਂ ਅਸੀਂ ਗੱਲ ਕਰੀਏ ਵੀ ਅੱਜ ਕਾਫੀ ਸਾਡਾ ਜਿਹੜਾ ਖੇਤਰ ਹੈ ਐਜੂਕੇਸ਼ਨ ਦਾ ਸੈਕਟਰ ਹੈ, ਜਿੱਥੇ ਯੂਨੀਵਰਸਿਟੀਆਂ ਨੇ ਏਡੇ ਵੱਡੀਆਂ ਵੱਡੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਵੀ ਆ ਗਈਆਂ, ਤੇ ਜਿਸ ਤਰ੍ਹਾਂ ਹੁਣ ਜਿਵੇਂ ਤੁਸੀਂ self employment ਦੀ ਗੱਲ, ਕੀ ਲੱਗਦਾ ਤੁਹਾਨੂੰ ਵੀ ਇਸ ਤੋਂ ਪਹਿਲਾਂ ਕਦੇ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੱਤਾ ਗਿਆ ਜੀ?
ਜੀ।
ਦੇਖੋ, ਧਿਆਨ ਦਿੱਤਾ ਗਿਆ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਲਗਾਤਾਰ ਇਸ ਚੀਜ਼ ਨੂੰ ਕਿਤੇ ਨਾ ਕਿਤੇ ਧਿਆਨ 'ਚ ਰੱਖਿਆ ਗਿਆ।
ਹੂੰ
ਸਾਰੇ ਧਿਆਨ ਦੇ ਬਾਵਜੂਦ ਕਿਤੇ ਨਾ ਕਿਤੇ ਤਾਂ ਕੋਈ ਗੈਪ ਰਿਹਾ ਹੈ ਕਿ ਪੰਜਾਬ ਦੇ ਵਿੱਚ ਜੇ ਇੰਡਸਟਰੀ ਨੇ ਗਰੋ ਹੋਣਾ ਸੀ, ਗਰੋ ਹੋਣ ਦੀ ਬਜਾਏ ਪਿੱਛੇ ਨੂੰ ਪਛੜਦੀ ਜਾ ਰਹੀ ਹੈ।
ਹੂੰ
ਇੱਕ ਸਮਾਂ ਸੀ ਜਦੋਂ ਇਹ ਮੰਨਿਆ ਜਾਂਦਾ ਸੀ ਕਿ ਪੰਜਵੀਂ ਜਾਂ ਅੱਠਵੀਂ ਪਾਸ ਜਿਹੜਾ ਵਿਅ- ਵਿਅਕਤੀ ਹੈ, ਉਹ ਚਿੱਠੀ ਲਿਖ ਲੈਂਦਾ ਹੈ, ਚੰਗੇ ਤਰੀਕੇ ਨਾਲ ਪੰਜਾਬੀ ਬੋਲ ਲੈਂਦਾ, ਪੜ੍ਹ ਲੈਂਦਾ ਹੈ।
ਹੂੰ।
ਹੁਣ ਬੀਏ ਵਾਲੇ ਨੂੰ ਚਾਰ ਲਾਈਨਾਂ ਨਹੀਂ ਲਿਖਣੀਆਂ ਆਉਂਦੀਆਂ, ਪੱਤਰ ਨਹੀਂ ਉਹ ਲਿਖ ਸਕਦੇ।
ਹੂੰ।
ਇਹਦਾ ਮਤਲਬ ਇਹ ਹੋਇਆ ਕਿ ਸਾਡੇ ਕੋਲੇ ਡਿਗਰੀਆਂ ਦੇ ਲੈਵਲ ਦੇ ਵਿੱਚ ਵਾਧਾ ਹੋਇਆ, ਪੜ੍ਹੇ ਲਿਖਿਆਂ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ, ਸਾਡੀ ਸਕਿੱਲ ਤੇ ਇੰਪਲਾਇਮੈਂਟ ਘਟਦੀ ਗਈ ਹੈ।
ਹੂੰ। ਘਟਦੀ ਗਈ।
ਸਾਡੇ ਜਿਹੜੇ ਪੁਰਾਣੇ ਬੰਦੇ ਸੀ, ਮੈਂ ਤੁਹਾਨੂੰ ਇੱਕ ਸਿੰਪਲ ਐਗਜ਼ਾਮਪਲ ਦਿੰਦਾ, ਅਸੀਂ ਜਿੱਥੇ ਬੈਠੇ ਹਾਂ, ਸਾਡੇ ਨਾਲ ਦੀ ਬਾਈਪਾਸ ਜਾਂਦਾ ਹੈ।
ਹੂੰ।
ਅੱਜ ਤੋਂ ਪੰਜ ਸੌ ਸਾਲ ਪਹਿਲਾਂ ਜਾਂ ਇੱਕ ਹਜ਼ਾਰ ਸਾਲ ਪਹਿਲਾਂ ਜਿਹੜੇ ਬਣੇ ਹੋਏ ਕਿਲੇ ਸੀ, ਬਣੇ ਹੋਏ ਪੁਲ ਸੀ, ਮੰਦਿਰ ਜਾਂ ਗੁਰਦੁਆਰੇ ਸੀ, ਤੁਸੀਂ ਉਹਨਾਂ ਦਾ ਆਰਕੀਟੈਕਚਰ ਦੇਖ ਲਓ, ਬਹੁਤ ਖੂਬਸੂਰਤ ਹੈ।
ਹੂੰ ਖੂਬਸੂਰਤ।
ਜਿਓਮੈਟ੍ਰੀਕਲੀ ਜਾਂ ਜਿਹੜੇ ਵੀ ਉਹਦੇ ਕੰਪੋਨੈਂਟ ਹੁੰਦੇ ਆ ਕਿਸੇ ਇਮਾਰਤ ਦੇ, ਉਹਨਾਂ ਚੋਂ ਪੂਰਾ ਉਤਰਦਾ ਹੈ।
ਹੂੰ।
ਅੱਜ ਸਾਡੇ ਕੋਈ ਸੜਕ ਸਿੱਧੀ ਨਹੀਂ, ਜਿਹੜੇ ਪੁਲ ਹੈ ਉਹ ਬਣਦੇ ਮਗਰੋਂ ਹੈ, ਟੁੱਟਣ ਪਹਿਲਾਂ ਲੱਗ ਜਾਂਦੇ ਆ।
ਬਿਲਕੁਲ
ਕਿਤੇ ਨਾ ਕਿਤੇ ਸਾਡੀ ਐਜੂਕੇਸ਼ਨ ਜਾਂ ਸਿੱਖਿਆ 'ਚ ਕਮੀ ਹੈ, ਸਾਡੇ ਪ੍ਰਬੰਧ 'ਚ ਕਮੀ ਹੈ, ਸਾਡੀ ਵਿਹਾਰਕਤਾ 'ਚ ਕਮੀ ਹੈ।
ਹੂੰ।
ਰੌਲਾ ਕਿੱਥੇ ਹੈ?
ਹੂੰ,
ਇਸ ਕਰਕੇ ਮਸਲਾ ਸਮਝਣ ਦਾ ਇਹ ਹੈ ਕਿ ਅਸੀਂ ਲਗਾਤਾਰ ਡਿਗਰੀਆਂ ਦੇ ਵਿੱਚ ਵਾਧਾ ਕਰਦੇ ਜਾ ਰਹੇ ਹਾਂ, ਪਰ ਜਿਹੜੀ ਸਾਡੀ ਸਿੱਖਿਆ ਹੈ ਉਹ ਲਗਾਤਾਰ ਪਛੜਦੀ ਜਾ ਰਹੀ ਹੈ ਜਾਂ ਸਾਡੀ ਗਿਆਨ ਦੀ ਮਾਤਰਾ ਲਗਾਤਾਰ ਘਟਦੀ ਜਾ ਰਹੀ ਹੈ।
ਹੂੰ।
ਮੈਂ ਇਸ ਗੱਲ ਵੱਲ ਇਸ਼ਾਰਾ ਕਰਨਾ ਚਾਹੁੰਦਾ।
ਸੰਧੂ ਸਾਹਿਬ, ਜਿੱਥੇ ਤੁਸੀਂ ਗੱਲ ਕੀਤੀ ਹੈ ਵੀ ਤੁਹਾਡੀ, ਜਿਵੇਂ ਸੰਧੂ ਸਾਹਿਬ ਨੇ ਦੱਸਿਆ ਵੀ ਅਸੀਂ ਥਿਊਰੀ ਦੇ ਨਾਲ ਨਾਲ ਜਿਵੇਂ ਪ੍ਰੈਕਟੀਕਲ ਜਿਵੇਂ ਗੱਲ ਕੀਤੀ ਹੈ ਸੰਧੂ ਸਾਹਿਬ ਨੇ ਵੀ ਜਿੱਥੇ ਅਸੀਂ ਐਜੂਕੇਸ਼ਨ ਸਿਰਫ ਇੱਕ ਸਾਡਾ ਟਾਰਗੇਟ degree ਲੈਣਾ ਨਹੀਂ ਹੈ, ਪਰ ਉਹ degree ਲੈਣ ਤੋਂ ਬਾਅਦ ਸਾਡਾ ਜਿਹੜਾ ਅੱਗੇ ਫਿਊਚਰ ਹੈ, ਅਸੀਂ ਭਵਿੱਖ ਆਪਣਾ ਦੇਖਦੇ ਹਾਂ ਵੀ ਕਿਤੇ ਨਾ ਕਿਤੇ ਸੈਲਫ ਜਿਵੇਂ ਇੰਪਲਾਇਮੈਂਟ ਬੜਾ ਵੱਡਾ ਅੱਜ ਵਿਸ਼ਾ ਹੈ। ਜਿੱਧਰ ਇੰਡਸਟਰੀ ਦੀ ਵੀ ਗੱਲ ਕੀਤੀ ਹੈ ਵੀ ਜਿੱਥੇ ਸਾਡੀ ਇੰਡਸਟਰੀ ਜਿਹੜੀ ਹੈ, ਪੰਜਾਬ ਦੀ ਇੰਡਸਟਰੀ ਮੈਂ ਗੱਲ ਕਰੂੰਗਾ ਖਾਸ ਕਰਕੇ, ਜਿਹੜੀ ਇੰਡਸਟਰੀ ਜਿਹੜੀ ਹੈ ਪਛੜਦੀ ਜਾ ਰਹੀ ਹੈ, ਜਿਵੇਂ ਗੋਬਿੰਦਗੜ੍ਹ ਦੀ ਇਹਨਾਂ ਨੇ ਐਗਜ਼ਾਮਪਲ ਦਿੱਤੀ ਹੈ ਜਾਂ ਹੋਰ ਜਿਹੜੇ ਵੱਡੀ ਵੱਡੀਆਂ ਕੰਪਨੀਆਂ ਸੀ ਉਹ ਬਾਹਰ ਚਲੀ ਗਈਆਂ। ਅੱਜ ਠੀਕ ਹੈ, ਸਰਕਾਰਾਂ ਪੰਜਾਬ ਨਿਵੇਸ਼ ਦੀ ਗੱਲ ਕਰ ਰਹੀਆਂ ਨੇ, ਇਨਵੈਸਟ ਪੰਜਾਬ ਦੀ ਗੱਲ ਕਰ ਰਹੀਆਂ ਨੇ, ਪਰ ਕਿਤੇ ਨਾ ਕਿਤੇ ਜੇਕਰ ਬੇਸਿਕ ਬੁਨਿਆਦ ਜਿਹੜੀ ਬੱਚੇ ਦੀ ਪੜ੍ਹਾਈ ਦੇ ਦੌਰਾਨ ਉਹਨੂੰ ਮਿਲਣੀ ਚਾਹੀਦੀ ਹੈ, ਐਜੂਕੇਸ਼ਨ ਦੇ ਦੌਰਾਨ ਉਹਨੂੰ ਸਕੂਲ ਦੇ ਦੌਰਾਨ ਉਹਦੇ ਸਿਲੇਬਸ ਦੇ ਵਿੱਚ ਜਾਂ ਉਹਦੇ college ਟਾਈਮ ਦੇ ਵਿੱਚ ਉਹਨੂੰ ਇਹਨਾਂ ਚੀਜ਼ਾਂ ਦੀ ਜਾਣਕਾਰੀ ਜੇਕਰ ਮਿਲੇਗੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਕਿ ਫਿਊਚਰ ਦੇ ਵਿੱਚ ਜਦੋਂ ਉਹਨੂੰ ਇੱਕ ਟਾਰਗੇਟ ਹੋਏਗਾ, ਇੱਕ ਵਿਜ਼ਨ ਹੋਏਗਾ ਉਹਦਾ ਵੀ ਮੈਂ ਬੀਏ ਤੋਂ ਬਾਅਦ ਆਹ ਕੰਮ ਕਰਨਾ ਹੈ। ਜੇਕਰ ਮੈਂ ਇੱਕ ਗੱਲ ਹੋਰ ਵੀ ਹੈ ਸੰਧੂ ਸਾਹਿਬ, ਜਿੱਦਾਂ ਲੋਕ ਉਹ ਬੱਚੇ ਜਿਹੜੇ ਆ ਹੁਣ ਲੱਖਾਂ ਰੁਪਏ ਲਗਾ ਕੇ ਬਾਹਰ ਚਲੇ ਜਾਂਦੇ ਆ ਐਜੂਕੇਸ਼ਨ ਦੇ ਬਾਅਦ ਵੀ ਕੀਤਾ ਠੀਕ ਹੈ, ਉੱਥੇ ਜਾ ਕੇ ਕੰਮ ਕਰਾਂਗੇ, ਉੱਥੇ ਹੋਟਲਾਂ ਤੇ ਕੰਮ ਕਰਦੇ ਆ, ਵੇਟਰ ਦਾ ਕੰਮ ਕਰਦੇ ਆ, ਉੱਥੇ ਭਾਂਡੇ ਮਾਂਜਦੇ ਆ ਹੋਟਲਾਂ ਦੇ ਵਿੱਚ ਜਾ ਕੇ, ਤਾਂ ਕੀ ਜੇਕਰ ਉਹ ਵੀ ਇੱਕ ਸ- ਭਾਂਡੇ ਮਾਂਜਣੇ ਮੈਂ ਕਹੂੰਗਾ ਵੀ ਇੱਕ ਇੱਕ ਤਰ੍ਹਾਂ ਦਾ ਸਕਿੱਲ ਹੀ ਆ ਉਹ ਵੀ, ਜੇਕਰ ਹਰ ਕੋਈ ਬੰਦਾ ਨਹੀਂ ਕਰ ਸਕਦਾ, ਪਰ ਜੇਕਰ ਅਸੀਂ ਉੱਥੇ ਜਾ ਕੇ ਕੁਝ ਕਰਨਾ ਹੈ ਤਾਂ ਅਸੀਂ ਆਪਣੇ ਇੱਥੇ ਹੀ ਕਿਉਂ ਨਾ ਇਹਨਾਂ ਚੀਜ਼ਾਂ ਨੂੰ ਆਪਣੇ ਡ- ਪੈਸਾ ਇੱਥੇ ਆਪਣਾ ਇਨਵੈਸਟ ਕਰਕੇ ਆਪਣੇ ਪੰਜਾਬ, ਆਪਣੇ ਘਰ ਦੇ ਵਿੱਚ ਰਹਿ ਕੇ ਕੰਮ ਕਰੀਏ।
ਜੀ ਇੱਕ ਜਿਹੜੀ ਕੋਹਲੀ ਸਾਹਿਬ ਬੜੀ ਇਹ ਇੰਪੋਰਟੈਂਟ ਗੱਲ ਹੈ, ਸਾਡੀ ਦਿੱਕਤ ਕਿੱਥੇ ਆਈ ਹੈ ਕਿ ਅਸੀਂ ਵੈਸਟਰਨ ਐਜੂਕੇਸ਼ਨ ਸਿਸਟਮ ਤਾਂ ਸਿੱਖ ਲਿਆ, ਪਰ ਅਸੀਂ ਵੈਸਟਰਨ ਕਲਚਰ ਨਹੀਂ ਸਿੱਖਿਆ।
ਹੂੰ ਹੂੰ।
ਵੈਸਟਰਨ ਕਲਚਰ ਕੀ ਹੈ ਕਿ ਤੁਸੀਂ ਕੈਨੇਡਾ ਦੇ ਵਿੱਚ ਜਾਓਗੇ, ਉੱਥੇ ਆਮ ਤੌਰ ਤੇ ਜਾਂ ਕਿਸੇ ਵੀ ਯੂਰਪ ਦੇ ਕੰਟਰੀ ਦੇ ਵਿੱਚ ਜਾਓਗੇ ਤਾਂ ਬੰਦੇ ਕੋਸ਼ਿਸ਼ ਕਰਦੇ ਆ ਕਿ ਉਹ ਆਪਣੇ ਘਰ ਦਾ, ਆਲੇ ਦੁਆਲੇ ਦਾ ਜਾਂ ਆਪਣਾ ਕੰਮ ਹੱਥੀਂ ਕਰਨ।
ਹੂੰ।
ਬਹੁਤ ਸਾਰੀਆਂ ਉੱਥੇ ਸੰਸਥਾਵਾਂ ਜਿਨ੍ਹਾਂ ਦੇ ਵਿੱਚ ਕੋਈ ਸਵੀਪਰ ਜਾਂ ਪੀਅਨ ਨਾਂ ਦੀ ਚੀਜ਼ ਐਗਜ਼ਿਸਟ ਹੀ ਨਹੀਂ ਕਰਦੀ।
ਹੂੰ
ਜਿਹੜਾ ਵੀ ਬੰਦਾ ਕਿਸੇ ਪੈਟਰੋਲ ਪੰਪ ਤੇ ਲੱਗਿਆ, ਉਹ ਆਪਣੀ ਆਸੇ-ਪਾਸੇ ਨੂੰ ਆਪ ਸਾਫ਼ ਕਰਦਾ, ਆਪਣੇ ਦਫ਼ਤਰ ਦੇ ਵਿੱਚ ਜੇ ਉਹ ਬੈਠਾ ਤਾਂ ਪਾਣੀ ਆਪਣਾ ਆਪ ਪੀਂਦਾ।
ਆਹ
ਮੇਰਾ ਮਤਲਬ ਇਹ ਹੈ ਕਿ ਅਸੀਂ ਉਹਨਾਂ ਦੀ ਸਿੱਖਿਆ ਪੱਧਤੀ ਤਾਂ ਲੈ ਲਈ, ਪਰ ਉਹਨਾਂ ਦਾ ਵਰਕ ਕਲਚਰ ਨਹੀਂ ਲਿਆ।
ਹੂੰ
ਉਸ ਕਰਕੇ ਸਾਡੇ ਸਮੱਸਿਆ ਇਹ ਆਉਂਦੀ ਹੈ ਕਿ ਸਾਡੇ ਇੱਥੇ ਜੇ ਕੋਈ ਵਿਅਕਤੀ ਆਪਣਾ ਕੰਮ ਸ਼ੁਰੂ ਕਰਦਾ ਹੈ ਤਾਂ ਉਹ ਉਡੀਕਦਾ ਰਹਿੰਦਾ ਕਿ ਮੈਨੂੰ ਜੇ ਅਸਿਸਟੈਂਟ ਮਿਲੂਗਾ, ਜੇ ਮੈਂ ਕਿਤੇ ਮਤਲਬ ਫੋਰਮੈਨ ਲੱਗਿਆ ਹੋਇਆ ਤਾਂ ਇੱਕ ਬੰਦਾ ਮੈਨੂੰ ਪੇਚਕਸ ਤੇ ਹਥੌੜਾ ਫੜਾਉਣ ਵਾਲਾ ਨਾਲ ਚਾਹੀਦਾ।
ਹੈਲਪਰ ਚਾਹੀਦਾ, ਹੈਲਪਰ ਚਾਹੀਦਾ।
ਹੈਲਪਰ ਤੋਂ ਬਿਨਾ ਮਤਲਬ ਸਾਡੇ ਈਵਨ ਦਨ ਪੱਤਰਕਾਰ ਕੈਮਰਾ ਚੱਕਣ ਵਾਲਾ ਬੰਦਾ ਵੀ ਕਹਿਣਗੇ ਕਿ ਇੱਕ ਜੇ ਨਾਲ ਹੋਵੇ ਮੇਰਾ ਕੰਮ ਫੇਰ ਹੀ ਚੱਲ ਸਕਦਾ।
ਹੂੰ ਹੂੰ
ਜਿਹੜੇ ਸਾਡੇ ਬੱਚੇ ਇੱਥੋਂ ਬਾਹਰ ਜਾ ਰਹੇ ਹੈ, ਮੈਨੂੰ ਇਹ ਲੱਗਦਾ ਕਿ ਕਿਤੇ ਨਾ ਕਿਤੇ ਦੋ ਚੀਜ਼ਾਂ ਦਾ ਗੈਪ ਰਿਹਾ। ਇੱਕ ਤਾਂ ਇਹ ਹੈ ਕਿ ਸ਼ਾਇਦ ਉਹਨਾਂ ਨੂੰ ਇੱਥੇ ਕੋਈ ਓਨੇ ਪੈਸਿਆਂ ਦੇ ਵਿੱਚ ਕੰਮ ਕਿਵੇਂ ਸ਼ੁਰੂ ਕਰਨਾ ਇਹਦਾ ਗਿਆਨ ਨਹੀਂ ਸੀ, ਜਾਂ ਦੂਸਰੀ ਗੱਲ ਇਹ ਰਹੀ ਹੈ ਕਿ ਉਹਨਾਂ ਨੂੰ ਇਸ ਗੱਲ ਦਾ ਵੀ ਗਿਆਨ ਨਹੀਂ ਸੀ ਕਿ ਬਾਹਰ ਜਾ ਕੇ ਜ਼ਿੰਦਗੀ ਪੰਜਾਬ ਤੋਂ ਵੀ ਦੁੱਗਣੀ ਔਖੀ ਹੋ ਜਾਣੀ ਹੈ।
ਹੂੰ ਹੂੰ
ਇਹੀ ਕਾਰਨ ਹੈ ਕਿ ਜਦੋਂ ਉਹ ਬਾਹਰ ਜਾਂਦੇ ਆ, ਬਾਹਰ ਪੰਜਾਬ ਦੇ ਜਿਹੜੇ ਬੱਚੇ ਆ ਜਿਹੜੇ ਅੱਜ ਤੋਂ ਕਈ ਦਹਾਕੇ ਪਹਿਲਾਂ ਜਾਂਦੇ ਸੀ, ਉਹ ਟੈਕਨੋਲੋਜੀਕਲੀ ਐਡਵਾਂਸ ਨੌਲੇਜ ਲੈ ਕੇ ਜਾਂਦੇ ਸੀ, ਇੰਜੀਨੀਅਰ ਜਾਂ ਡਾਕਟਰ ਬਣ ਕੇ ਜਾਂਦੇ ਸੀ।
ਹੂੰ ਬਿਲਕੁਲ।
ਹੁਣ ਸਾਡੇ ਜਿਹੜੇ ਬੱਚੇ ਜਾ ਰਹੇ ਆ, ਉਹ ਉੱਥੇ ਜਾ ਕੇ ਜਿਹੜਾ ਸਭ ਤੋਂ ਚੰਗਾ ਉਹਨਾਂ ਨੂੰ ਧੰਦਾ ਲੱਗਦਾ, ਜਿੱਥੇ ਚਾਰ ਪੈਸੇ ਬਣਦੇ ਆ, ਉਹ ਟਰੱਕ ਚਲਾਉਂਦੇ ਆ, ਟੈਕਸੀ ਚਲਾਉਂਦੇ ਆ, ਰੈਸਟੋਰੈਂਟ ਤੇ ਕੰਮ ਕਰਦੇ ਆ ਜਾਂ ਕੰਸਟਰਕਸ਼ਨ ਦਾ ਕੰਮ ਕਰਦੇ ਆ।
ਹੂੰ
ਬੁਨਿਆਦੀ ਤੌਰ ਤੇ ਮੋਟੇ ਜਿਹੇ ਕੰਮ ਇਹ ਹੈ।
ਹੂੰ
ਇਹਨਾਂ ਕੰਮਾਂ ਦੇ ਵਿੱਚ ਕਿਤੇ ਜ਼ਿਆਦਾ ਮਿਹਨਤ ਲੱਗਦੀ ਹੈ। ਨੋ ਡਾਊਟ ਉੱਥੇ ਪੈਸੇ ਉਹਨਾਂ ਨੂੰ ਜ਼ਿਆਦਾ ਮਿਲਦੇ ਆ, ਪਰ ਨਾਲ ਦੀ ਨਾਲ ਇਹ ਵੀ ਹੈ ਕਿ ਉੱਥੇ ਖਰਚਾ ਵੀ ਉਸ ਹਿਸਾਬ ਨਾਲ ਜ਼ਿਆਦਾ ਹੁੰਦਾ ਹੈ।
ਨੈਚੁਰਲੀ।
ਹੁਣ ਜੇ ਰਿਵਰਸ ਇਮੀਗ੍ਰੇਸ਼ਨ ਹੋਣ ਲੱਗਣੀ ਹੈ ਤਾਂ ਸਾਡੇ ਬੱਚਿਆਂ ਨੂੰ ਜਿਹੜੇ ਉੱਥੇ ਜਾ ਰਹੇ ਆ ਜਾਂ ਹੁਣ ਨਹੀਂ ਜਾ ਰਹੇ, ਬਹੁਤ ਸਾਰੇ ਆਇਲਸ ਸੈਂਟਰ ਬੰਦ ਹੋ ਗਏ, ਜਾਂ ਇਹ ਕਹਿ ਦਈਏ ਕਿ ਕੈਨੇਡਾ ਨੇ ਉੱਥੇ ਹੋਰ ਹੱਥ ਖੜੇ ਕਰਤੇ ਕਿ ਸਾਡੇ ਕੋਲੇ ਜਗ੍ਹਾ ਨਹੀਂ ਹੈ।
ਹੂੰ ਹੂੰ
ਤਾਂ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਸਾਨੂੰ ਇਹ ਚਾਹੀਦਾ ਹੈ ਕਿ ਸਾਡੇ ਬੱਚੇ ਆ ਜਿਹੜੇ, ਜਿਹੜੀ ਵੀ ਉਹ ਸਿੱਖਿਆ ਲੈ ਰਹੇ ਆ, ਉਹਨਾਂ ਨੂੰ ਸਕਿੱਲ ਦੇ ਨਾਲ ਜੋੜਨ। ਸਕਿੱਲ ਦੇ ਨਾਲ ਜੋੜਨ ਦਾ ਫਾਰ ਐਗਜ਼ਾਮਪਲ ਅਸੀਂ ਇੱਕ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਬੱਚੇ ਸਾਡੇ ਕੋਲੇ ਦਾਖਲਾ ਲੈਣਗੇ, ਬੀਕਾਮ ਕਰਨਗੇ, ਅਸੀਂ ਉਹਨਾਂ ਨੂੰ ਸਟਾਕ ਮਾਰਕੀਟ ਦੇ ਵਿੱਚ ਇਨਵੈਸਟਮੈਂਟ ਲਈ ਟ੍ਰੇਨਿੰਗ ਦੇਵਾਂਗੇ ਤੇ ਉਹ ਟ੍ਰੇਨਿੰਗ ਨੂੰ ਅਪਲਾਈਡ ਵੀ ਬਣਾਵਾਂਗੇ, ਰੀਅਲ ਟਾਈਪ ਉਹ ਕਿਵੇਂ ਇਨਵੈਸਟਮੈਂਟ ਕਰ ਸਕਣ ਇਸ ਦੀ ਵੀ ਜਾਣਕਾਰੀ ਦੇਵਾਂਗੇ।
ਹੂੰ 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 ਜੀ
ਤੁਹਾਨੂੰ ਬੜੀ ਹੈਰਾਨੀ ਹੋਊਗੀ ਕਿ ਬਹੁਤ ਘੱਟ ਪਰਸੈਂਟੇਜ ਦੇ ਵਿੱਚ ਹਿੰਦੁਸਤਾਨ ਦੇ ਲੋਕ ਪੈਸੇ ਤੋਂ ਪੈਸਾ ਕਮਾਉਣ ਦੀ ਸਕਿੱਲ ਜਾਣਦੇ ਆ, ਜਦੋਂ ਕਿ ਸੱਠ ਪਰਸੈਂਟ ਦੇ ਕਰੀਬ ਚਾਈਨੀਜ਼ ਲੋਕ ਆ ਜਿਹੜੇ ਉਹ ਇਨਵੈਸਟਮੈਂਟ ਕਰਦੇ ਆ ਸਟਾਕ ਮਾਰਕੀਟ, ਪੰਜਾਹ ਪਰਸੈਂਟ ਦੇ ਕਰੀਬ ਅਮਰੀਕਾ ਦੇ ਵਿੱਚ ਲੋਕ ਸਟਾਕ ਮਾਰਕੀਟ ਦੇ ਵਿੱਚ ਇਨਵੈਸਟ ਕਰਦੇ ਆ।
ਬਿਲਕੁਲ। ਹੂੰ
ਇਹ ਇੱਕ ਐਸਪੈਕਟ ਹੈ। ਜੇ ਕੋਈ ਗੁਜਰਾਤੀ ਬੰਦੇ ਨਾਲ ਗੱਲ ਕਰੇ ਤਾਂ ਗੁਜਰਾਤ ਦੇ ਲੋਕਾਂ ਦੀ ਕੈਨੇਡਾ ਜਾ ਕੇ ਮੌਤ ਉਸ ਲੈਵਲ ਤੇ ਕਿਉਂ ਨਹੀਂ ਹੁੰਦੀ ਜਿੰਨੀ ਪੰਜਾਬੀਆਂ ਦੀ ਹੋ ਰਹੀ ਹੈ?
ਹੂੰ
ਗੁਜਰਾਤ ਦੇ ਵਿੱਚ ਓਨੇ ਲੋਕ ਸੁਸਾਈਡ ਕਿਉਂ ਨਹੀਂ ਕਰਦੇ ਜਿੰਨੇ ਪੰਜਾਬ ਦੇ ਵਿੱਚ ਕਰ ਰਹੇ ਆ?
ਪੰਜਾਬ 'ਚ ਕਰ ਰਹੇ।
ਇਹ ਬਹੁਤ ਸਾਡੀਆਂ ਗੱਲਾਂ ਜਿਹੜੀਆਂ ਸਾਡੇ ਐਜੂਕੇਸ਼ਨ ਸੈਟਅਪ ਨਾਲ, ਸਾਡੇ ਕਲਚਰ ਨਾਲ, ਇਹਨਾਂ ਚੀਜ਼ਾਂ ਨਾਲ ਜੁੜੀਆਂ ਹੋਈਆਂ ਜਿਨ੍ਹਾਂ ਨੂੰ ਸਮਝਣ ਦੀ ਲੋੜ ਹੈ।
ਬੇਸਿਕਲੀ ਇੱਕ ਬੁਨਿਆਦ ਕਹਿ ਸਕਦੇ ਹਾਂ, ਉਸ ਬੁਨਿਆਦ ਦੇ ਦੌਰਾਨ ਇੱਕ ਜਿਹੜੀ ਸਾਡੀ ਇਹ ਜਾਣਕਾਰੀ ਹੈ ਸਾਨੂੰ ਮਿਲਣੀ ਚਾਹੀਦੀ ਹੈ, ਤਾਂ ਕਿ ਜਿਹੜਾ ਸਾਡਾ ਜਿਸ ਤਰ੍ਹਾਂ ਅਸੀਂ ਘਰ ਦੇ ਸੰਸਕਾਰ ਤੋਂ ਬਾਅਦ ਜਦੋਂ ਅਸੀਂ ਬਾਹਰ ਸਕੂਲ college 'ਚ ਪੜ੍ਹਾਈ ਕਰਨ ਜਾਂਦੇ ਹਾਂ ਤਾਂ ਸੋ ਸੰਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬੜੀ ਅੱਛੀ ਅੱਜ ਜਾਣਕਾਰੀ ਸਾਂਝੀ ਕੀਤੀ ਹੈ।
ਜੀ
ਸੋ ਬੜਾ ਅੱਛਾ ਵਿਸ਼ਾ ਸੀ ਸਾਡਾ ਸਾਡਾ ਅੱਜ ਦਾ, ਜਿਹਦੇ ਬਾਰੇ self employment ਦੀ ਗੱਲ ਕੀਤੀ ਹੈ, ਕਿਉਂਕਿ ਰੁਜ਼ਗਾਰ ਜੇਕਰ ਗੱਲ ਕਰ ਲਈਏ ਤਾਂ ਆਉਣ ਵਾਲਾ ਸਮਾਂ ਜਿਹੜਾ ਹੋਰ ਟਫ ਹੈ। ਠੀਕ ਹੈ, ਚਾਹੇ ਅਸੀਂ ਅੱਜ ਬੜੇ ਆਧੁਨਿਕ ਆਧੁਨਿਕ ਯੁੱਗ ਦੇ ਵਿੱਚ ਜੀ ਰਹੇ ਹਾਂ, ਐਡਵਾਂਸ ਯੁੱਗ ਦੇ ਵਿੱਚ ਜੀ ਰਹੇ ਹਾਂ, ਪਰ ਜਿਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਗੱਲ ਕਰੀਏ ਪੜ੍ਹਾਈ ਤੋਂ ਬਾਅਦ ਜਿਵੇਂ ਰੁਜ਼ਗਾਰ ਦੀ ਗੱਲ ਹੈ, ਤਾਂ ਉਸੇ ਤਰ੍ਹਾਂ ਦੀਆਂ ਜਿਹੜੀਆਂ ਪੜ੍ਹਾਈ ਦੀਆਂ ਡਿਗਰੀਆਂ ਕਰਨ ਵਾਲੇ ਬੱਚੇ ਨੇ ਉਹਨਾਂ ਦੀ ਗਿਣਤੀ 'ਚ ਵੀ ਵਾਧਾ ਹੋ ਰਿਹਾ। ਕੁਝ ਬੱਚੇ ਬਾਹਰ ਜਾ ਰਹੇ ਨੇ, ਪਰ ਜਿਹੜੇ ਕੁਝ ਬੱਚੇ ਪੈਸਾ ਨਹੀਂ ਹੈ ਜਿਨ੍ਹਾਂ ਕੋਲ ਜਾਂ ਬਾਹਰ ਨਹੀਂ ਜਾ ਸਕਦੇ, ਉਹ ਇੱਥੇ ਰਹਿ ਕੇ ਹੀ ਉਹਨਾਂ ਨੂੰ ਵੀ ਕੋਈ ਨਾ ਕੋਈ ਵਸੀਲੇ ਦੀ ਉਡੀਕ ਹੈ, ਉਹ ਵੀ ਇੱਕ ਲਾਈਨ ਦੇ ਵਿੱਚ ਲੱਗੇ ਹੋਏ ਨੇ ਰੁਜ਼ਗਾਰ ਇੰਪਲਾਇਮੈਂਟ ਦੇ ਵਿੱਚ। ਪਰ ਜਿਹੜਾ ਅੱਜ ਦਾ ਵਿਸ਼ਾ ਸੀ ਸਾਡਾ ਵੀ self employment, ਵੀ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਸੋ ਬੜੀ ਅੱਛੀ ਜਾਣਕਾਰੀ ਦਿੱਤੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸੋ thank you ਜੀ।